ਜਿਹੜਾ ਮਾਹੌਲ ਹੈ ਇੱਥੇ ਬੜਾ ਤਣਾਅਪੂਰਨ ਹੈ ਤੇ ਸਹਿਮ ਦਾ ਮਾਹੌਲ ਪਿਆ ਹੋਇਆ, ਕਿਉਂਕਿ ਡਰ ਦੇ ਵਿੱਚ ਨੇ ਸਾਰੇ ਲੋਕ। ਕਮਾਈ ਦੇਵੀ ਦੇ ਨਾਲ ਪੈਂਦਾ ਬਹਿ ਹੱਤਾ ਪਿੰਡ, ਉਹਦੇ ਵਿੱਚ ਖੇਤਾਂ ਦੇ ਵਿੱਚ ਜਾ ਕੇ ਮਿਜ਼ਾਈਲ ਡਿੱਗੀ ਹੈ। ਇਹ ਦੋ ਟੁਕੜਿਆਂ ਦੇ ਵਿੱਚ ਵੰਡੀ ਹੋਈ ਹੈ ਮਿਜ਼ਾਈਲ।
ਅੱਜ ਅਸੀਂ ਖੜੇ ਜ਼ਿਲ੍ਹਾ Hoshiarpur ਦੇ ਬਲਾਕ ਤਲਵਾੜਾ ਅਧੀਨ ਪੈਂਦੇ ਪਿੰਡ ਬਹਿ ਫੱਤਾ ਵਿਖੇ, ਜਿੱਥੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜੇਕਰ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਜਿਹੜੀ ਬੜੀ ਵੱਡੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ, ਡਰ ਦਾ ਮਾਹੌਲ ਪਾਇਆ ਜਾ ਰਿਹਾ, ਕਿਉਂਕਿ ਬੀਤੀ ਰਾਤ ਅ, ਪੰ- Pakistan ਵੱਲੋਂ ਜਿਹੜੀਆਂ ਮਿਜ਼ਾਈਲਾਂ ਜਿਹੜੀਆਂ ਪੰਜਾਬ ਦੇ ਕਈ ਹਲਕਿਆਂ ਦੇ ਵਿੱਚ ਜਿਹੜੀਆਂ ਅ, ਡਿੱਗੀਆਂ ਗਈਆਂ, ਪਰ ਉਹਨਾਂ ਨੂੰ ਭਾਵੇਂ ਕਿ ਭਾਰਤੀ ਫੌਜ ਵੱਲੋਂ ਅ, ਨਸ਼ਟ ਕੀਤਾ ਗਿਆ, ਪਰ ਜੇਕਰ ਗੱਲ ਕਰੀਏ ਤੇ ਇੱਕ ਮਿਜ਼ਾਈਲ ਜਿਹੜੀ ਹੈਗੀ ਹੈ ਇਸ ਕੰਢੀ ਖੇਤਰ ਏਰੀਏ ਦੇ ਬਹਿ ਫੱਤਾ ਪਿੰਡ ਦੇ ਵਿੱਚ ਆ ਕੇ ਡਿੱਗੀ ਹੈ, ਜਿ- ਜਿਹੜੀ ਕਿ ਅਜੇ ਵੀ ਇੱਥੇ ਮੌਜੂਦ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਤੇ ਉਸ ਮਿਜ਼ਾਈਲ ਦੀਆਂ ਤਸਵੀਰਾਂ ਦਿਖਾਈਆਂ ਜਾਣ। ਔਰ ਇਹ ਇਹ ਮਿਜ਼ਾਈਲ ਜਿਹੜੀ ਹੈਗੀ ਹੈ ਦੋ ਹਿੱਸਿਆਂ ਦੇ ਵਿੱਚ ਵੰਡੀ ਗਈ ਹੈ। ਜੇਕਰ ਗੱਲ ਕਰੀਏ ਤੇ ਅਜੇ ਇਸ ਨੂੰ ਡਿਸਪੋਜ਼ ਨਹੀਂ ਕੀਤਾ ਗਿਆ, ਕਿਉਂਕਿ ਅ, ਜਿਹੜੀ ਅ, ਭਾਰਤੀ ਫੌਜ ਹੈਗੀ ਹੈ ਉਹਦੀ ਉਡੀਕ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਹੈਗੇ ਆ ਮੌਕੇ ਤੇ ਲਗਾਏ ਗਏ ਨੇ ਔਰ ਦਸੂਆ ਔਰ ਤਲਵਾੜਾ ਮੁਕੇਰੀਆਂ ਦੀ ਪੁਲਿਸ ਜਿਹੜੀ ਹੈਗੀ ਹੈ ਇੱਥੇ ਜਮਾਵੜਾ ਲਾ ਕੇ ਬੈਠੀ ਹੋਈ ਹੈ। ਕਿਸੇ ਨੂੰ ਵੀ ਅ, ਨੇੜੇ ਆਉਣ ਦੀ ਇਜਾਜ਼ਤ ਨਹੀਂ ਹੈ। ਇਲਾਕੇ ਭਰ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ, ਕਿਉਂਕਿ ਬੀਤੀ ਰਾਤ ਰੁਕ ਰੁਕ ਕੇ ਜਿਹੜੇ ਹੈਗੇ ਆ ਅ, ਡਰੋਨ ਦੇ ਨਾਲ ਜਿਹੜਾ Pakistan ਵੱਲੋਂ ਹਮਲਾ ਕੀਤਾ ਗਿਆ, ਉਹ ਤੋਂ ਲੋਕੀ ਸਹਿਮੇ ਹੋਏ। ਭਾਵੇਂ ਕਿ ਭਾਰਤੀ ਫੌਜ ਨੇ ਅੱਗੇ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਇਸ ਨੂੰ ਅ, ਜਿਹੜਾ ਹੈਗਾ ਇਹ ਇਹ ਜਿਹੜੀਆਂ ਮਿਜ਼ਾਈਲਾਂ ਸੁੱਟੀਆਂ ਗਈਆਂ, ਜਿਹੜੇ ਡਰੋਨ ਸੁੱਟੇ ਗਏ ਆ, ਇਹਨਾਂ ਨੂੰ ਉੱਪਰ ਹੀ ਨਸ਼ਟ ਕਰ ਦਿੱਤਾ ਗਿਆ। ਪਰ ਜੇਕਰ ਗੱਲ ਕਰੀਏ, ਪਰ ਫਿਰ ਵੀ ਰੁਕ ਰੁਕ ਕੇ ਜਿਹੜੀਆਂ, ਕਿਉਂਕਿ ਲਾਗੇ ਅ, ਜਿਹੜਾ ਸਟੇਸ਼ਨ ਪੈਂਦਾ ਹੈਗਾ ਉੱਚੀ ਬਸਤੀ, ਉੱਚੀ ਬਸਤੀ ਸਟੇਸ਼ਨ ਦੇ ਬਿਲਕੁਲ ਨੇੜੇ ਪਿੰਡਾਂ ਦੇ ਵਿੱਚ ਮਾਹੌਲ ਵੀ ਜਿਹੜਾ ਹੈਗਾ ਬੜਾ ਅ, ਸਹਿਮ ਭਰਿਆ ਪਾਇਆ ਗਿਆ, ਕਿਉਂਕਿ ਜਿੱਥੇ ਬੀਤੀ ਰਾਤ ਲੋਕਾਂ ਨੇ ਦੇਖਿਆ ਕਿ ਡਰੋਨ ਜਿਹੜੇ ਹੈਗੇ ਆ, ਮਿਜ਼ਾਈਲਾਂ ਜਿਹੜੀਆਂ ਹੈਗੀਆਂ ਉੱਪਰੋਂ ਘਰਾਂ ਦੇ ਲੰਘਦੀਆਂ ਜਾ ਰਹੀਆਂ ਤੇ ਕੁਝ ਅ, ਦੇਰ ਰਾਤ ਤੇ ਸਵਾ ਸਾਢੇ ਕੁ ਚਾਰ ਵਜੇ ਦੇ ਕਰੀਬ ਵੀ ਇਹਨਾਂ ਡਰੋਨਾਂ ਨੂੰ ਦੇਖਿਆ ਗਿਆ। ਜੇਕਰ ਗੱਲ ਕਰੀਏ ਤਾਂ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇਹ ਸਾਰਾ ਦ੍ਰਿਸ਼ ਦਿਖਾਇਆ ਜਾਏ ਤੇ ਉਹ ਉਹ ਦ੍ਰਿਸ਼ ਦਿਖਾਇਆ ਜਾਏ, ਜਿਹੜੀ ਮਿਜ਼ਾਈਲ ਜਿਹੜੀ ਹੈਗੀ ਆ, ਮਿਜ਼ਾਈਲ ਦੇ ਜਿਹੜੀ ਦੋ ਹਿੱਸਿਆਂ ਦੇ ਵਿੱਚ ਅ, ਵੰਡੀ ਗਈ ਹੈ ਉਹ ਵੀ ਦਿਖਾ ਲਈ ਜਾਏ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਇਸ ਹਲਕੇ ਦੇ ਵਸਨੀਕ, ਜਿਨ੍ਹਾਂ ਨੇ ਬਿਲਕੁਲ ਮੌਕੇ ਤੇ, ਕਿਉਂਕਿ ਦੇਰ ਰਾਤ ਤੋਂ ਹੀ ਜਿਹੜੇ ਇੱਥੇ ਪੁਲਿਸ ਦੇ ਨਾਲ ਅ, ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਉਹਨਾਂ ਦਾ ਹਲਕਾ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਆਪਣਾ ਜੀ?
ਭਾਜੀ, ਮੇਰਾ ਨਾਮ ਰਾਜਨ ਕੁਮਾਰ ਹੈ ਜੀ।
ਅ, ਰਾਜਨ ਕੁਮਾਰ ਜੀ, ਜੇਕਰ ਗੱਲ ਕਰੀਏ ਤੇ ਅ, ਜਿਹੜੀ ਮਿਜ਼ਾਈਲ ਡਿੱਗੀ ਹੈ ਅ, ਦੇਰ ਸ਼ਾਮ, ਅ, ਕੀ ਇਹਦੇ ਬਾਰੇ ਇਲਾਕੇ ਦੇ ਵਿੱਚ ਕਿਹੋ ਜਿਹਾ ਮਾਹੌਲ ਜਿਹੜਾ ਹੈਗਾ?
ਦੇਖੋ ਜੀ, ਜਿਹੜਾ ਮਾਹੌਲ ਹੈ ਇੱਥੇ ਬੜਾ ਤਣਾਅਪੂਰਨ ਹੈ ਤੇ ਸਹਿਮ ਦਾ ਮਾਹੌਲ ਪਿਆ ਹੋਇਆ, ਕਿਉਂਕਿ ਡਰ ਦੇ ਵਿੱਚ ਨੇ ਸਾਰੇ ਲੋਕ, ਕਿਉਂਕਿ ਜਿਹੜੇ ਡਰੋਨ ਦੇ ਨਾਲ ਹਮਲੇ ਹੋਏ ਨੇ, ਚਾਰ ਪੰਜ ਜਗ੍ਹਾ ਦੇ ਵਿੱਚ ਡਰੋਨ ਦੇ ਨਾਲ ਹਮਲੇ ਹੋਏ ਨੇ, ਹਨਾ, ਇਹ ਸਾਰਿਆਂ ਨੇ ਹੀ ਦੇਖਿਆ, ਨਿਊਜ਼ ਚੱਲਦੀ ਸੀ। ਉਸ ਤੋਂ ਬਾਅਦ ਇਹ ਜਦੋਂ ਸ਼ਾਮ ਨੂੰ, ਦੇਰ ਸ਼ਾਮ ਨੂੰ ਪਤਾ ਚੱਲਿਆ ਕਿ ਸਾਡੇ ਏਰੀਏ ਦੇ ਵਿੱਚ ਕਮਾਈ ਦੇਵੀ ਦੇ ਨਾਲ ਪੈਂਦਾ ਬਹਿ ਹੱਤਾ ਪਿੰਡ, ਉਹਦੇ ਵਿੱਚ ਖੇਤਾਂ ਦੇ ਵਿੱਚ ਜਾ ਕੇ ਮਿਜ਼ਾਈਲ ਡਿੱਗੀ ਹੈ। ਇਹ ਦੋ ਟੁਕੜਿਆਂ ਦੇ ਵਿੱਚ ਵੰਡੀ ਹੋਈ ਹੈ ਮਿਜ਼ਾਈਲ। ਉਸ ਤੋਂ ਬਾਅਦ ਜਦੋਂ ਇੱਥੇ ਕਨਫਰਮ ਕੀਤਾ ਗਿਆ ਸਰਪੰਚ ਸਾਹਿਬ ਨੂੰ, ਫਿਰ ਮੌਕੇ ਦਾ ਹੀ ਜਦੋਂ ਪੁਲਿਸ ਨੂੰ ਫੋਨ ਕੀਤਾ, ਮੌਕੇ ਦੇ ਉਸੇ ਟਾਈਮ ਹੀ ਬੜੀ ਹੀ ਜਲਦੀ ਇੱਥੇ ਪੁਲਿਸ ਪਹੁੰਚੀ ਹੈ। ਉਹਨਾਂ ਨੇ ਆਪਣੀ ਕਾਰਵਾਈ ਆ ਕੇ ਕੀਤੀ, ਆਪਣੀ ਕਸਟਡੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਲਿਆ ਹੈ ਤੇ ਨਾ ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਇਹ ਰੋਡ ਤੋਂ ਕਾਫੀ ਦੂਰ ਹੈ ਤੇ ਬੀਤੀ ਰਾਤ ਏਪੀਐਮ ਦੀ ਟੀਮ ਵੀ ਇੱਥੇ ਪਹੁੰਚੀ ਹੈ।
ਪੁਲਿਸ ਦੇ ਉੱਚ ਅਧਿਕਾਰੀ ਵੀ ਇੱਥੇ ਆਏ ਨੇ, ਉਹਨਾਂ ਨੇ ਆ ਕੇ ਇੱਥੇ ਚੈੱਕ ਕੀਤਾ ਹੈ। ਤੇ ਹੁਣ ਜਿਹੜਾ ਮਤਲਬ ਦੇਖਿਆ ਜਾ ਰਿਹਾ ਕਿ ਇਸ ਟਾਈਮ ਪੁਲਿਸ ਵੀ ਸਾਰੀ ਲੱਗੀ ਹੋਈ ਹੈ, ਪੂਰੀ ਟੀਮ ਇੱਥੇ ਬੈਠੀ ਹੋਈ ਹੈ ਜ਼ਿਲ੍ਹੇ ਦੀ। ਤੇ ਹੁਣ ਮਿਲਟਰੀ ਦੇ ਆਉਣ ਦਾ, ਮਿਲਟਰੀ ਆ ਰਹੀ ਹੈ ਇੱਥੇ, ਏਅਰ ਫੋਰਸ ਆ ਰਹੀ ਹੈ, ਉਹ ਆ ਕੇ ਇਹਨੂੰ ਆਪਣੇ ਕਬਜ਼ੇ ਦੇ ਵਿੱਚ ਕਰੇਗੀ, ਦੇਖੇਗੀ, ਚੈੱਕ ਕਰੇਗੀ ਕਿ ਇਹ ਡਿਫਿਊਜ਼ ਹੈ ਜਾਂ ਕੀ ਹੈ। ਇਹ ਤਾਂ ਹੁਣ ਉਹਨਾਂ ਦੇ ਆਉਣ ਤੇ ਹੀ ਪਤਾ ਚੱਲੇਗਾ।
ਇਹ ਹੁਣ ਦੇਖਿਆ ਜਾਏਗਾ ਕਿ ਇਹ ਜਿਹੜੀ ਮਿਜ਼ਾਈਲ ਹੈਗੀ ਹੈ, ਜਿਹੜੀ ਕਿ ਭਾਰਤੀ ਫੌਜ ਵੱਲੋਂ ਭਾਵੇਂ ਨਸ਼ਟ ਕੀਤੀ ਗਈ ਹੈ, ਪਰ ਦੱਸਿਆ ਜਾ ਰਿਹਾ ਕਿ ਇਹਦਾ ਕੁਝ ਹਿੱਸਾ ਜਿਹੜਾ ਹੈਗਾ ਉਹ ਭਾਵੇਂ ਡਿਫਿਊਜ਼ ਕੀਤਾ ਗਿਆ, ਪਰ ਉਹ ਅੱਜ ਵੀ ਜਿਹੜੀ ਹੈਗੀ ਅੱਧੀ ਨਾਲੋਂ ਜ਼ਿਆਦਾ ਮਿਜ਼ਾਈਲ ਜਿਹੜੀ ਹੈਗੀ ਹੈ ਬਿਲਕੁਲ ਜਿੰਦਾ ਪਾਈ ਜਾ ਰਹੀ ਹੈ ਤੇ ਕਿਸੇ ਨੂੰ ਵੀ ਇਸ ਦੇ ਨੇੜੇ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਤਾਂ ਕਿ ਕੋਈ ਭਿਆਨਕ ਹਾਦਸਾ ਨਾ ਵਾਪਰ ਜਾਏ। ਇਸ ਕਰਕੇ ਕਿਸੇ ਵੀ ਵਿਅਕਤੀ ਨੂੰ ਨੇੜੇ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਔਰ ਇਸ ਦੇ ਨਾਲ ਜਿਹੜਾ ਹੈਗਾ ਹਲਕੇ ਭਰ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ, ਭਾਵੇਂ ਕਿ ਲੋਕ ਜਿਹੜੇ ਹੈਗੇ ਇਸ ਕੋਲੋਂ ਬੜੀ ਖੁਸ਼ ਨੇ ਕਿ ਭਾਰਤੀ ਫੌਜ ਨੇ ਜਿਹੜਾ ਬੜਾ ਅੱਛਾ ਜਵਾਬ ਦਿੱਤਾ ਤੇ ਭਾਰਤੀ ਫੌਜ ਵੱਲੋਂ ਕੀਤੀਆਂ ਗਈਆਂ ਇਹ ਮਿਜ਼ਾਈਲਾਂ ਨੂੰ ਨਸ਼ਟ ਕੀਤਾ ਗਿਆ, ਭਾਵੇਂ ਕਿ ਇਹਨਾਂ ਦੇ ਖੋਲ ਭਾਵੇਂ ਇਸ ਹਲਕੇ ਦੇ ਵਿੱਚ ਡਿੱਗੇ ਨੇ, ਕਿਉਂਕਿ ਜੇਕਰ ਗੱਲ ਕਰੀਏ ਤਾਂ ਹਲਕਾ ਮੁਕੇਰੀਆਂ ਦਾ ਇਹ ਪਿੰਡ ਹੈ ਤੇ ਇਸ ਪਿੰਡ ਦੇ ਵਿੱਚ ਜਿਹੜੇ ਹੈਗੇ ਨੇ ਕੰਢੀ ਖੇਤਰ ਦੇ ਲੋਕ ਨੇ, ਜ਼ਿਆਦਾਤਰ ਫੌਜ ਦੇ ਵਿੱਚ ਭਰਤੀ ਨੇ। ਫੌਜ ਦੇ ਵਿੱਚ ਹੋਣ ਕਰਕੇ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਇਹ ਗੱਲਬਾਤ ਸਾਂਝੀ ਕਰਦੇ ਨੇ ਤੇ ਫਿਰ ਵੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਕੈਮਰਾਮੈਨ ਲਕਸ਼ਮਣ ਬੰਟੀ ਦੇ ਨਾਲ ਤਰਸੇਮ ਪੱਪੂ, PTC News, Hoshiarpur.